ਪਟਿਆਲਾ 'ਚ ਦਸ ਸਾਲਾਂ ਦੀ ਮਾਨਵੀ ਦੀ ਜਾਨ ਗਈ ਸੀ ਕੇਕ ਖਾ ਕੇ। ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਕੀਤਾ, ਜਿੱਥੇ ਇੱਕ ਪਾਸੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਤਿੰਨ ਲੋਕ ਇਸ ਪੂਰੇ ਮਾਮਲੇ ਦੇ ਵਿੱਚ, ਤੇ ਉੱਥੇ ਹੀ ਦੂਸਰੇ ਪਾਸੇ ਬੇਕਰੀ ਦੇ ਉੱਤੇ ਜਾ ਕੇ ਹੁਣ ਸੈਂਪਲ ਵੀ ਭਰੇ ਨੇ ਸਿਹਤ ਵਿਭਾਗ ਦੀ ਟੀਮ ਨੇ। ਦਰਅਸਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਕੇਕ ਖਾਣ ਦੇ ਗਿਆਰਾਂ ਘੰਟਿਆਂ ਦੇ ਅੰਦਰ ਅੰਦਰ ਦਸ ਸਾਲਾਂ ਦੀ ਮਾਨਵੀ ਦੀ ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਸਵਾਲ ਇਹ ਬਣਿਆ ਰਿਹਾ ਕਿ ਆਖਰਕਾਰ ਇਹ ਕੇਕ ਆਇਆ ਕਿੱਥੋਂ, ਕਿਉਂਕਿ ਕਾਨਾ ਬੇਕਰਜ਼ ਨਾਂ ਦਾ ਇੱਕ ਬੇਕਰੀ ਦਾ ਨਾਂ ਸਾਹਮਣੇ ਆਇਆ, ਪਰ ਐਦਾਂ ਦੀ ਕੋਈ ਬੇਕਰੀ ਬਾਅਦ ਦੇ ਵਿੱਚ ਮਿਲੀ ਹੀ ਨਹੀਂ। ਫਿਰ ਪਤਾ ਲੱਗਿਆ ਕਿ ਇੱਕ ਹੋਰ ਬੇਕਰੀ ਹੈ ਜੋ ਕਿ ਇੱਕ ਸਬ ਬ੍ਰਾਂਚ ਦੇ ਤੌਰ ਤੇ ਚੱਲਦੀ ਹੈ ਇਸੇ ਬੇਕਰੀ ਦੀ, ਜਿਸ ਨੇ ਕੇਕ ਭੇਜਿਆ। ਫਿਰ ਉੱਥੋਂ ਜਾ ਕੇ ਉੱਥੇ ਦਾ ਮੈਨੇਜਰ ਤੇ ਦੋ ਉੱਥੇ ਕੰਮ ਕਰਨ ਵਾਲੇ ਲੋਕਾਂ ਨੂੰ ਕਾਬੂ ਕਰਕੇ ਪੁਲਿਸ ਨੇ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਬੇਕਰੀ ਦੇ ਉੱਤੇ ਸੈਂਪਲ ਹੁਣ ਲਏ ਗਏ ਨੇ, ਐਤਵਾਰ ਦੇ ਦਿਨ ਸੈਂਪਲ ਲਏ ਨੇ। ਇੱਥੇ ਇਹ ਵੱਡੀ ਗੱਲ ਹੈ ਕਿ ਛੁੱਟੀ ਦਾ ਦਿਨ ਸੀ ਜਿਸ ਦਿਨ, ਉਦੋਂ ਵੀ ਕਿਉਂਕਿ ਕੇਸ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੈ ਤਾਂ ਸਿਹਤ ਵਿਭਾਗ ਦੀ ਟੀਮਾਂ ਨੇ ਪਹੁੰਚ ਕੇ ਸੈਂਪਲ ਲਏ, ਖਾਸ ਤੌਰ ਦੇ ਉੱਤੇ ਪੇਸਟਰੀਜ਼ ਦੇ ਸੈਂਪਲ ਲਏ ਤੇ ਕੇਕ ਦੇ ਸੈਂਪਲ ਲਏ ਨੇ, ਕਿਉਂਕਿ ਕੇਕ ਖਾਣ ਦੇ ਨਾਲ ਬੱਚੀ ਦੀ ਜਾਨ ਗਈ ਹੈ। ਹੁਣ ਸਵਾਲ ਤਾਂ ਇਹ ਉੱਠਦਾ ਕਿ ਆਖਰਕਾਰ ਕੇਕ 'ਚ ਹੈ ਕੀ ਸੀ ਜਿਸ ਦੇ ਨਾਲ ਮਾਨਵੀ ਦੀ ਜਾਨ ਗਈ, ਕਿਉਂਕਿ ਇਹ ਬੱਚੀ ਬਾਰ-ਬਾਰ ਪਾਣੀ ਮੰਗਦੀ ਰਹੀ। ਉਸ ਤੋਂ ਬਾਅਦ ਜਦ ਕੇਕ ਖਾਧਾ ਸੀ ਉਸ ਤੋਂ ਬਾਅਦ ਹੀ ਰਾਤ 'ਚ ਕਈ ਵਾਰ ਪਾਣੀ ਮੰਗਿਆ, ਸਵੇਰ ਜਦ ਹੋਈ ਤਾਂ ਉਦੋਂ ਮਾਨਵੀ ਦਾ ਸਰੀਰ ਠੰਡਾ ਪਿਆ ਸੀ, ਸਰੀਰ 'ਚ ਜਾਨ ਨਹੀਂ ਸੀ ਜਦ ਡਾਕਟਰ ਕੋਲ ਲੈ ਕੇ ਗਏ। ਪਰ ਇਸ ਮਾਮਲੇ ਦੇ ਵਿੱਚ ਪਰਿਵਾਰ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਿਹਾ ਸੀ ਕਿ ਆਖਰਕਾਰ ਕੇਸ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ, ਬੇਕਰੀ ਵਾਲੇ ਤੇ ਬਾਏ ਨੇਮ ਪਰਚਾ ਕਿਉਂ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਪੁਲਿਸ ਦੀ ਕਾਫੀ ਜ਼ਿਆਦਾ ਕਿਰਕਰੀ ਹੋਈ, ਫਿਰ ਐਕਸ਼ਨ ਦਿਖਾਈ ਦਿੱਤਾ, ਬੇਕਰੀ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ, ਪਰ ਅਜੇ ਵੀ ਬੇਕਰੀ ਦਾ ਮਾਲਕ ਫਰਾਰ ਹੈ। ਜੋ ਗ੍ਰਿਫਤਾਰ ਕੀਤੇ ਗਏ ਨੇ ਉਹ ਕੇਵਲ ਤੇ ਕੇਵਲ ਉੱਥੇ ਕੰਮ ਕਰਨ ਵਾਲੇ ਮੁਲਾਜ਼ਮ ਨੇ, ਉੱਥੇ ਦਾ ਮੈਨੇਜਰ ਹੈ। ਇੱਥੇ ਤੁਹਾਨੂੰ ਸਮਝਾਉਂਦੇ ਹਾਂ ਕਿ ਆਖਰਕਾਰ ਕਿਵੇਂ ਇਹ ਸਾਰਾ ਕੰਮ ਹੋਇਆ ਹੈ। ਦਰਅਸਲ ਇੱਕ ਬੇਕਰੀ ਜੋ ਕਿ ਵੱਡੀ ਬੇਕਰੀ, ਨਾਮੀ ਬੇਕਰੀ ਹੈ, ਉਸੇ ਦੀ ਅੱਗੇ ਸਬ ਬ੍ਰਾਂਚ ਸੀ ਇਹ, ਜਿਵੇਂ ਕਿ ਕਹਿ ਸਕਦੇ ਕਿ ਇੱਕ ਵਰਕਸ਼ਾਪ ਟਾਈਪ ਹੋਰ ਬੇਕਰੀ ਬਣਾਈ ਹੋਈ ਸੀ ਜਿੱਥੇ ਕਿ ਕੇਕ ਬਣਾਏ ਜਾਂਦੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਵੱਡੀ ਬੇਕਰੀ 'ਚ ਸਪਲਾਈ ਹੁੰਦੇ, ਇਸ ਬੇਕਰੀ ਤੋਂ ਆਨਲਾਈਨ ਆਰਡਰ ਵੀ ਜਾਂਦੇ। ਇਸੇ ਤਰ੍ਹਾਂ ਇਸ ਨੂੰ ਡਿਲੀਵਰ ਕੀਤਾ ਗਿਆ ਸੀ ਜਿਵੇਂ ਕਿ ਆਨਲਾਈਨ ਪਲੇਟਫਾਰਮਸ ਦੇ ਜ਼ਰੀਏ ਡਿਲੀਵਰ ਹੁੰਦਾ। ਤਾਂ ਉਸ ਤੋਂ ਬਾਅਦ ਇਸ ਕੇਕ ਦੇ ਨਾਲ ਜਦ ਜਾਨ ਗਈ, ਇਹ ਟਰੈਕ ਕਰਨਾ ਹੀ ਬੜਾ ਔਖਾ ਸੀ। ਹਾਲਾਂਕਿ ਆਨਲਾਈਨ ਸਾਰਾ ਐਡਰੈਸ ਪਿਆ ਹੋਇਆ ਸੀ ਕਿ ਆਖਰਕਾਰ ਬੇਕਰੀ ਹੈ ਕਿਸ ਦੀ, ਕਿੱਥੇ ਹੈ ਬੇਕਰੀ, ਕੇਕ ਆਇਆ ਕਿਵੇਂ, ਤੇ ਸਭ ਤੋਂ ਵੱਡਾ ਸਵਾਲ ਕੇਕ ਬਣਾਇਆ ਕਿਹਨੇ, ਕਿਸਨੇ ਕੇਕ ਬਣਾਇਆ। ਇਸ ਸਭ ਦੇ ਜਵਾਬ ਹੁਣ ਮਿਲਣਗੇ ਕਿਉਂਕਿ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਤੇ ਉਸ ਤੋਂ ਬਿਨਾਂ ਜਿਹੜੇ ਸੈਂਪਲ ਲਏ ਨੇ, ਸੈਂਪਲਾਂ 'ਚ ਇਹ ਗੱਲ ਪਤਾ ਲੱਗਣੀ ਹੈ ਕਿ ਆਖਰਕਾਰ ਕੇਕ ਕਿਸ ਤਰੀਕੇ ਦੇ ਨਾਲ ਬਣਾਉਂਦੇ ਨੇ, ਕਿ ਉਸ ਇੱਕ ਕੇਕ ਦੇ ਵਿੱਚ ਕੋਈ ਨੁਕਸ ਸੀ ਜਾਂ ਫਿਰ ਬਾਕੀ ਸਾਰੇ ਕੇਕਾਂ ਦਾ ਵੀ ਹਾਲ ਇਹੀ ਹੈ, ਇਸੇ ਤਰੀਕੇ ਨਾਲ ਲੋਕਾਂ ਦੀ ਜਾਨ ਨਾਲ ਖਿਲਵਾੜ ਹੋ ਰਿਹਾ। ਇਹ ਸਾਰੇ ਸਵਾਲ ਨੇ ਜੋ ਕਿ ਹੁਣ ਇਸ ਵੇਲੇ ਖੜੇ ਨੇ, ਪਰ ਇੰਨਾ ਕੁ ਜ਼ਰੂਰ ਹੈ ਕਿ ਪੁਲਿਸ ਹੁਣ ਹਰਕਤ 'ਚ ਆਈ ਹੈ, ਐਕਸ਼ਨ ਜ਼ਰੂਰ ਲਿਆ ਹੈ, ਜਿੱਥੇ ਕਿ ਗ੍ਰਿਫਤਾਰੀਆਂ ਕੀਤੀਆਂ ਨੇ, ਸੈਂਪਲ ਲਏ ਨੇ ਉਹਨਾਂ ਬੇਕਰੀ ਵਾਲਿਆਂ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਿ ਉਹਨਾਂ ਦੇ ਕੇਕ ਦੇ ਨਾਲ ਦਸ ਸਾਲਾਂ ਦੀ ਮਾਸੂਮ ਮਾਨਵੀ ਇਸ ਦੁਨੀਆ ਤੋਂ ਚਲੀ ਗਈ।
ਅ, ਤੂਰ ਸਾਹਿਬ, ਕ- ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਸਰ ਤੇ ਕੀ ਮਾਣਯੋਗ ਜੱਜ ਸਾਹਿਬ ਨੇ ਕੀ ਫੈਸਲਾ ਦਿੱਤਾ?
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ।
ਤੇ ਜੱਜ ਸਾਹਿਬ ਨੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਕੀ- ਫਰਮਾਇਆ ਜੀ।
ਸਰ
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜ- ਜਾਰੀ ਹੈ ਜੀ।
ਸਰ, ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ।
ਅ, ਸਰ, ਜਿਹੜੀ ਇੰਡੀਅਨ ਬੇਕਰੀ ਸੀ ਉੱਥੇ ਹੀ ਇਹ ਬਣਦਾ ਸੀਗਾ ਕਿ?
ਹਾਂਜੀ।